ਭਾਈ ਨਾਮ ਲੈ। ਹੁਣ ਜਪਦਾ ਇਕੱਲਾ ਹੀ ਹੈ, ਜਿਵੇਂ ਮਖਿਆਲ ਚੋਣਾ ਹੁੰਦਾ, ਝੂਮਣ ਬੱਚਾ ਦਾ ਮਰ ਕੇ ਇਕੱਲਾ ਹੀ ਬਹਿ ਜਾਂਦਾ। ਹੁਣ ਦੂਜੇ ਪਰਿਵਾਰ ਨੂੰ ਕੀ ਪਤਾ ਵੀ ਕੰਮ ਤੋਂ ਡਰਦਾ ਬੈਠਾ ਕਿ ਨਾਮ ਜਪਦਾ ਕਿ ਸਾਨੂੰ ਗਾਲਾਂ ਕੱਢਦਾ ਹੈ। ਗੁਰੂ ਨਾਨਕ ਦਾ ਸਿਧਾਂਤ ਨਹੀਂ ਇਕੱਲੇ ਨੇ। ਮਹਾਰਾਜ ਜੀ ਕਹਿੰਦੇ ਆਪ ਜਪੈ ਅਵਰ ਹੈ ਨਾਮ ਜਪਾਵੈ। ਕਹਿੰਦੇ ਆਪ ਵੀ ਜਪੋ ਤੇ ਦੂਜਿਆਂ ਨੂੰ ਵੀ ਨਾਮ ਜਪਾਓ ਤਾਂ ਕਿ ਸਾਰਿਆਂ ਦਾ ਹੀ ਭਲਾ ਹੋ ਜਾਏਗਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਰਿਆਂ ਦਾ ਹੀ ਭਲਾ ਹੋ ਜਾਏਗਾ। ਜਦੋਂ ਮੂਲ ਮੰਤਰ ਸਾਹਿਬ ਦਾ ਜਾਪ ਹੋਇਆ ਨਾ, ਤੇ ਸਾਧ ਸੰਗਤ ਜੀ ਮੂਲੇ ਨੂੰ ਆਵਾਜ਼ ਪਈ ਕੰਨਾਂ 'ਚ, ਅੱਖਾਂ ਤਾਂ ਬੰਦ ਸੀ। ਕਹਿੰਦੇ ਮੂਲਿਆ ਅੱਖਾਂ ਖੋਲ। ਤੇ ਜਦੋਂ ਅੱਖਾਂ ਖੋਲੀਆਂ ਤੇ ਮੂਲਾ ਖੱਤਰੀ ਆਪਣੇ ਘਰ ਦੇ ਬਾਹਰ 'ਚ ਬੈਠਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਦੋਂ ਉੱਠ ਕੇ ਵੇਖਿਆ ਘਰ ਵਾਲੀ ਤੇ ਘਰੇ ਝਾੜੂ ਲਾਈ ਜਾਂਦੀ ਹੈ ਚੰਗੀ ਭਲੀ। ਕਹਿੰਦਾ ਭਲੀਏ ਮਾਨਸੇ, ਮੈਨੂੰ ਤਾਂ ਤੈਂ ਡਰਾ ਹੀ ਦਿੱਤਾ, ਕੀ ਹੋ ਗਿਆ ਸੀ ਤੈਨੂੰ? ਕਹਿੰਦੀ ਪਤੀ ਦੇਵ ਜੀ ਮੈਨੂੰ ਤਾਂ ਕੁਝ ਨਹੀਂ ਹੋਇਆ, ਕੁਦਰਤੋਂ ਗੱਲ ਹੈ, ਗ੍ਰਸਤ ਮਾਰਗ ਐਸਾ ਹੈ ਕਿ ਪਤੀ ਪਤਨੀ ਦੇ ਨਾਲ ਹੀ ਇਹ ਗ੍ਰਸਤ ਦੀ ਗੱਡੀ ਚੱਲਦੀ ਹੈ। ਸਾਧੂ ਜਨ ਮਹਾਂਪੁਰਖ ਕਿੱਡੇ ਮਰਜ਼ੀ ਹੋ ਜਾਣ, ਪਰ ਗ੍ਰਸਤੀ ਸਭ ਤੋਂ ਵੱਡਾ ਮਹਾਂਪੁਰਖ ਗ੍ਰਸਤੀ ਹੈ। ਸਭ ਤੋਂ ਵੱਡਾ ਗ੍ਰਸਤੀ ਪਰਿਵਾਰ ਵਾਲਾ ਉਹ ਸਾਧੂ ਹੈ ਅਸਲ ਮਹਾਂਪੁਰਖ ਉਹ ਹੈ। ਤੁਸੀਂ ਆਖੋਗੇ ਬਾਬਾ ਇਹ ਕਿਵੇਂ? ਵੱਡੇ ਤੋਂ ਵੱਡੇ ਵੀ ਸਾਧੂ ਮਹਾਂਪੁਰਖ ਜਿਹੜੇ ਆ ਉਹ ਵੀ ਗ੍ਰਸਤੀਆਂ ਦੇ ਘਰੋਂ ਇੱਕ ਵਾਰੀ ਖੈਰ ਮੰਗਣ ਜਾਂਦੇ ਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਗ੍ਰਸਤੀ ਵੀ ਆਪਣੇ ਘਰੇ ਆਏ ਨੂੰ ਖਾਲੀ ਨਹੀਂ ਮੋੜਦਾ। ਕਹਿੰਦਾ ਵੇ ਰੱਬ ਦਾ ਭਜਨੀਕ ਹੈ, ਭਜਨ ਬੰਦਗੀ ਕਰਨ ਵਾਲਾ, ਮੇਰੇ ਗ੍ਰਸਤੀ ਦੇ ਘਰੋਂ ਕੋਈ ਖਾਲੀ ਨਾ ਮੁੜ ਕੇ ਜਾਵੇ। ਖਾਲੀ ਨਹੀਂ ਮੋੜਦਾ ਗ੍ਰਸਤੀ। ਸਾਧ ਸੰਗਤ ਰੋਜ਼ ਮੂਲਾ ਗ੍ਰਸਤੀ ਸੀ, ਪਰਿਵਾਰ ਦਾ ਮੋਹ ਜਾਗਿਆ, ਹਲੇ ਪਰਤਿਆਉਂਦੇ ਸੀ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਕਹਿੰਦੇ ਕਿ ਮੂਲਾ ਆਪਣੇ ਘਰੇ ਵਾਹਵਾ ਸਮਾਂ ਪਰਿਵਾਰ ਦੇ ਵਿੱਚ ਬਤੀਤ ਹੋਇਆ। ਉਪਰੰਤ ਵਾਪਸ ਮੁੜੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਵਾਪਸ ਆ ਰਹੇ ਨੇ। ਭਾਈ ਬਾਲੇ ਭਾਈ ਮਰਦਾਨੇ ਨੂੰ ਕਹਿਣ ਲੱਗੇ, ਆ ਜਾ ਫਿਰ ਭਾਈ ਮਰਦਾਨਿਆ, ਆ ਜਾ ਆਪਾਂ ਚੱਲੀਏ ਆਪਣੇ ਮਿੱਤਰ ਦੇ ਘਰੇ, ਹੋ ਚੱਲੀਏ, ਮਿਲ ਚੱਲੀਏ ਜਾਂਦੇ ਜਾਂਦੇ ਮੂਲੇ ਖੱਤਰੀ ਨੂੰ। ਇਹ ਜਦੋਂ ਮਿਲਣ ਗਏ ਨਾ, ਤੇ ਮੂਲੇ ਖੱਤਰੀ ਦੇ ਘਰ ਵਾਲੀ ਮੂਹਰੇ ਫਿਰਦੀ ਹੈ, ਬਾਹਰ ਚ ਖੜੀ ਹੈ, ਤੇ ਭੱਜ ਕੇ ਗਈ। ਕਹਿੰਦੀ ਮੂਲੇ ਨੂੰ, ਕਹਿੰਦੀ ਉਹੀ ਸਾਧ ਜਿਹੜਾ ਤੈਨੂੰ ਨਾਲ ਲੈ ਗਿਆ ਸੀ ਉਹ ਫੇਰ ਦੁਬਾਰੇ ਆ ਗਿਆ, ਤੂੰ ਲੁਕ ਜਾ, ਲੁਕ ਜਾ ਅੰਦਰ।
ਜੇ ਤੈਨੂੰ ਕਮਰੇ 'ਚ ਲੁਕੋਇਆ, ਉਹ ਤਾਂ ਹੁਣ ਅੰਤਰਜਾਮੀ ਆ, ਦੇਖ ਲੂ। ਐਂ ਕਰ ਫਿਰ। ਕਹਿੰਦਾ, ਹਾਂ ਦੱਸ ਭਗਵਾਨੇ, ਹੁਕਮ ਵੀ ਤਾਂ ਮੰਨਣਾ ਪੈਂਦਾ ਭਾਈ ਪਰਿਵਾਰ ਦਾ, ਕੀ ਚਾਹੁੰਦੀ ਐ? ਕਹਿੰਦੀ, ਐ ਕਰ ਫਿਰ ਪਾਥੀਆਂ ਵਾਲੇ ਗੁਹਾਰੇ 'ਚ ਲੁਕ ਜਾ, ਉੱਥੇ ਕਿਹੜਾ ਪਤਾ ਲੱਗਣਾ ਬਾਬੇ ਨੂੰ। ਕਹਿੰਦਾ, ਠੀਕ ਹੈ। ਪਾਥੀਆਂ ਵਾਲੇ ਗੁਹਾਰੇ 'ਚ ਲੁਕ ਗਿਆ। ਇਹ ਬਾਬਾ ਨਾਨਕ ਜੀ ਮਹਾਰਾਜ ਨੇ ਆਵਾਜ਼ ਮਾਰੀ, ਮੂਲਿਆ। ਤੇ ਅੰਦਰੋਂ ਆਵਾਜ਼ ਆਈ ਘਰ ਵਾਲੀ। ਬਾਬਾ ਕਹਿੰਦੇ, ਉਹ ਤਾਂ ਹੈ ਨਹੀਂ ਇੱਥੇ, ਪਾਸੇ ਗਿਆ ਹੋਇਆ। ਮਹਾਰਾਜ ਕਹਿੰਦੇ, ਭਾਈ ਪਾਸੇ ਤਾਂ ਕਾਹਨੂੰ ਗਿਆ, ਪਰ ਤੇਰੀ ਮਰਜ਼ੀ ਹੈ, ਕਿਤੇ ਤੇਰੀ ਇਸ ਭੁੱਲ ਦੇ ਨਾਲ ਕਿਤੇ ਹੋਰ ਹੀ ਘਟਨਾ ਨਾ ਵਾਪਰ ਜੇ। ਜਾਣੀ ਜਾਣ ਸੀ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਸਾਧ ਸੰਗਤ ਜੀ, ਫਿਰ ਉਹੀ ਕੰਮ ਹੋਇਆ ਜਿਹੜਾ ਸਿਆਣੇ ਕਹਿੰਦੇ ਆ, ਮੂਸਾ ਭੱਜਿਆ ਮੌਤ ਤੋਂ, ਮੌਤ ਅੱਗੇ। ਕਾਲੇ ਨਾਗ ਨੇ ਮਾਰਿਆ ਡੰਗ ਤੇ ਮੂਲਾ ਖੱਤਰੀ ਬੇਹੋਸ਼ ਹੋ ਕੇ ਡਿੱਗ ਪਿਆ। ਰੌਲਾ ਪਿਆ, ਚੱਕਿਆ, ਫਕੀਰ ਕਿੱਧਰ ਨੂੰ ਗਿਆ? ਬਾਲ ਗੁਰੂ ਗੁਸਾਈ ਦੇ ਟਿੱਬੇ ਤੇ ਲੈ ਆਏ ਪਾ, ਚੱਕ ਲਿਆ, ਮੰਜੇ 'ਚ ਲੈ ਆਏ ਪਾ। ਮਹਾਰਾਜ ਜੀ ਕਿਰਪਾ ਕਰ ਦਿਓ, ਤੁਹਾਡਾ ਸੇਵਾਦਾਰ। ਕਹਿੰਦੇ, ਭਾਈ ਸੇਵਾਦਾਰ ਤਾਂ ਤੈਂ ਰਹਿਣ ਨਹੀਂ ਦਿੱਤਾ, ਤੂੰ ਤੇ ਉਹਨੂੰ ਪਾਥੀਆਂ ਵਾਲੇ ਗੁਹਾਰੇ 'ਚ ਲੁਕੋਤਾ ਸੀ। ਪਰ ਮੇਰੇ ਸਾਹਿਬ ਨੇ ਫਿਰ ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਬਾਣੀ ਆ, ਕਮਾਲ ਦੀ ਗੱਲ ਆ, ਸਿੱਖੋ ਜਿਹਦੇ ਤੁਸੀਂ ਮਾਲਕ ਹੋ। ਐਡਾ ਵੱਡਾ ਖਜ਼ਾਨਾ ਕਿਸੇ ਕੌਮ ਕੋਲੇ ਅੱਜ ਤੱਕ ਹੈ ਹੀ ਨਹੀਂ, ਜਿਹਦੇ ਤੁਸੀਂ ਮਾਲਕ ਹੋ। ਵਾਰਸ ਹੋ ਜਿਹਦੇ ਤੁਸੀਂ, ਐਡਾ ਵੱਡਾ ਖਜ਼ਾਨਾ ਨਹੀਂ ਕਿਸੇ ਕੋਲ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਜਿਹੜਾ ਮੱਥੇ ਵਿੱਚ ਲੇਖ ਲਿਖਿਆ ਉਹ ਨਹੀਂ ਹੁਣ ਮਿਟ ਸਕਦਾ। ਮਹਾਰਾਜ ਕਹਿੰਦੇ, ਲੇਖ ਨਾ ਮਿਟਹੀ ਹੇ ਸਖੀ, ਜੋ ਲਿਖਿਆ ਕਰਤਾਰ। ਜਿਹੜਾ ਭਗਵਾਨ ਅਕਾਲ ਪੁਰਖ ਵਾਹਿਗੁਰੂ ਨੇ ਮੱਥੇ ਵਿੱਚ ਲੇਖ ਲਿਖਿਆ ਉਹ ਨਹੀਂ ਮਿਟ ਸਕਦਾ। ਹੁਣ ਤੇ ਭਾਣਾ ਬੀਤ ਗਿਆ।